ਸ਼ਸ਼ੀਕਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਵਰਨਜੀਤ ਸਿੰਘ ਨਵੀਂ ਸਟੋਰ ਦੀ ਗ੍ਰੈਂਡ ਓਪਨਿੰਗ ਹੋਈ ਹੈ ਜਿਸ ਦਾ ਨਾਮ ਹੈ ਜੀਐਸ ਜਨਰਲ ਸਟੋਰ ਔਰ ਜੀਐਸ ਫਟਵੇਅਰ ਇਸ ਨਵੀਂ ਜਿਹੜੀ ਇਹ ਸ਼ਾਪ ਹੈ ਜਿਹੜੀ ਓਪਨ ਹੋਈ ਹੈ ਗ੍ਰੈਂਡ ਓਪਨਿੰਗ ਹੋਈ ਹੈ ਪਿੱਛੇ ਦਿਨੀ ਹੀ ਰੱਖੜੀਆਂ ਦੇ ਤਿਹਾਰ ਉਤੇ ਇੱਕ ਵਧੀਆ ਆਫਰ ਲੈ ਕੇ ਆਏ ਨੇ ਔਰ ਇੱਕੋ ਹੀ ਛੱਤ ਥੱਲੇ ਜਿਹੜੀਆਂ ਅਨੇਕਾਂ ਚੀਜ਼ਾਂ ਅਨੇਕਾਂ ਪ੍ਰੋਡਕਟ ਤੇ ਮਿਲਣਗੇ ਜਿਵੇਂ ਵਾਲੀ ਬੱਚਿਆਂ ਦੇ ਘੜੋਨੇ ਵੀ ਹੋਗੇ ਜਿਹੜੀਆਂ ਫੈਂਸੀ ਰੱਖੀਆਂ ਵੀ ਲੈ ਕੇ ਆਏ ਨੇ ਆਪਾਂ ਗੱਲਬਾਤ ਵੀ ਕਰ ਲੈਣੇ ਆ ਔਰ ਤੁਹਾਨੂੰ ਜਿਹੜੀ ਤਸਵੀਰਾਂ ਉਹ ਵੀ ਦਿਖਾ ਦਿੰਦੇ ਆ हाँ जी सर सत्या जी वाई जी भाई जी का खालसा भाई जी बताएं पता शॉप जी एस कुछ जे एस जन स्टोर चार एक में नोट किया बहुत वह रिस्पोंस है बड़े कलाकार ने हर चीज़ हर वरायटी बहुत मिल रही है व्या रखनी सेल हो रही है हर रेडीमेड कैंपस स्पार्क्स बाटा रेडीमेड ਸਾਰੀ ਤਰ੍ਹਾਂ ਦੇ ਸੂਜ ਹੈਗੇ ਉਹ ਕਿਹੜੇ ਕਿਹੜੇ ਪ੍ਰੋਡਕਟ ਬਣਿਆ ਬੰਦ ਚ ਉਹ ਸਾਡੇ ਕੋਸਮੈਟਿਕ ਦੇ ਵਿੱਚ ਬਹੁਤ ਵਧੀਆ ਜੀ ਰੈਡੀਮੇਡ ਹੈ ਕੋਸਮੈਟਿਕ ਹੈ ਜੁਐਲਰੀ ਹੈ ਹੰਡ ਗਾਰਮੈਂਟਸ ਹੈ ਰੱਖਣੀ ਹੈ ਬਹੁਤ ਵਧੀਆ ਹੁੰਦੀਆਂ ਵੈਰਾਈਟੀਆਂ ਦਾ ਪਿਆਰ ਵੀ ਆ ਰਿਹਾ ਰੱਖਣੇ ਦੇ ਪਰ ਕਿੰਨਾ ਚਸਤ ਜੀ ਫੈਨਸੀ ਰੱਖੀਆਂ ਨੇ ਬਹੁਤ ਵਧੀਆ ਬੈਂਚ ਸਿਰਫ ਲਾਈ ਹੈ ਕਿ ਪੂਰਾ ਸਪੌਂਸ ਹੈ 25% ਲੈਸ ਦੇ ਰਹੇ ਹਾਂ ਹਰ ਵੈਰਾਈਟੀ ਦੇ ਬਹੁਤ ਵਧੀਆ ਪ੍ਰੋਡਕਟ ਉੱਪਰ ਲੈਸ ਸੇ ਹਾਂਜੀ ਹਰੇਕ ਤੇ 20% ਹੈ ਰੱਖਣੀ ਦੇ 25% ਹਾਂ ਸੋ ਜਿਸ ਤਰ੍ਹਾਂ ਇਹ ਗ੍ਰੈਂਡ ਓਪਨਿੰਗ ਹੋਈ ਹੈ ਆਪਾਂ ਗੱਲ ਵੀ ਕਰਾਂਗੇ ਪਹਿਲਾਂ ਤਸਵੀਰਾਂ ਵੀ ਦਿਖਾ ਦਵਾਂ ਕਿ ਇਸ ਤਰ੍ਹਾਂ ਇੱਥੇ ਫੈਂਸੀ ਰੱਖਣੀ ਮੌਜੂਦ ਹੈ ਔਰ ਜਿਹੜੀ ਜਿਹੜੀ ਇੱਕ ਵਧੀਆ ਜਨਰਲ ਸਟੋਰ ਹੈ ਜਿਹੜਾ ਕਿ ਬਹੁਤ ਸਾਰੀਆਂ ਸਾਮਾਨ ਆ ਜਿਹੜੇ ਕੋਈ ਛੱਤ ਥੱਲੇ ਤੁਹਾਨੂੰ ਮਿਲੇਗਾ ਹਰ ਇੱਕ ਉਹ ਡਾਕਟ ਮਿਲਨੇਗੇ ਕਸਟਮਰ ਵੀ ਖੜੇ ਆਪਾਂ ਗੱਲਬਾਤ ਵੀ ਕਰਾਂਗੇ ਕਸਟਮਰ ਦੇ ਨਾਲ ਪਹਿਲਾਂ ਮੈਡਮ ਜੀ ਨਾਲ ਗੱਲ ਕਰ ਲੈਣੇ ਆ ਹਾਂ ਜੀ ਮੈਮ ਸ਼ਸ਼ੀ ਕਾਲ ਸ਼ਸ਼ੀ ਕਾਲ ਜੀ ਹਾਂ ਕੀ ਕਹਿਣਾ ਚਾਹੁੰਦੇ ਪਹਿਲਾਂ ਵਾਤਾ ਜਿਹੜੀ ਗ੍ਰੈਂਡ ਓਪਨਿੰਗ ਹੋਈ ਹੈ ਅਸੀਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰ ਸਾਡੇ ਕੋਲ ਸਾਰੇ ਆਲਮੋਸਟ ਸਭ ਵੈਰਾਈਟੀ ਹੈ ਇਧਰ ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ ਜੈਂਟ ਸ਼ੂਸ ਲੱਗੇ ਹੋਏ ਨੇ ਇਹਦੇ ਵਿੱਚ ਆਪਾਂ ਨੂੰ ਕੈਂਪਸ ਦੇ ਰੈਡ ਟਿਪ ਦੇ ਐਂਡ ਸਪਾਰਕਸ ਦੇ ਬ੍ਰਾਂਡ ਦੇ ਸ਼ੂਸ ਮਲਜ਼ ਹਨ अवेलेबल ਹੋਣਗੇ ਐਂਡ ਡੇਲੀ ਵੇਅਰ ਕੈਜ਼ੂਅਲ ਦੇ ਵਿੱਚ ਵੀ ਸਾਰੀ ਵੈਰਾਈਟੀ ਆਪਣੇ ਕੋਲ ਸ਼ੂਸ ਸਪੋਰਟ ਸ਼ੂਸ ਐਂਡ ਸਲੀਪਰਸ ਆਲਮੋਸਟ ਸਭ ਕੁਝ ਹੈ نیچے ਅਲੱਗ ਤੋਂ ਥੋੜਾ ਬਣਿਆ ਹੋਇਆ ਹੈ ਬੇਸਮੈਂਟ ਉਹਦੇ ਚ ਲੇਡੀਜ਼ ਐਂਡ ਕਿਡਸ ਦੀ ਵੈਰਾਈਟੀ ਬਹੁਤ ਮਿਲ ਜਾਏਗੀ ਆਪਣੇ ਕੋਲ ਜਨਰਲ ਸਟੋਰ 'ਚ ਸਾਈਟੇਸਰ ਆਪਣੇ ਕੋਲ ਇਸ ਟਾਈਮ ਤੇ ਤੋਂ ਰੱਖਣੀਆਂ ਦਾ ਜਿਵੇਂ ਤਿਹੜਾ ਸੱਟ ਰਹਿ ਰੱਖਣੀਆਂ ਸਭ ਦੇ ਰਹਿ ਕੀ ਦੇ ਮਿਲ ਜਾਂਦੇ ਫੈਂਸੀ ਰੱਖਣੀਆਂ ਆਪਣੇ ਕੋਲ ਐਂਡ ਕੋਸਮੈਟਿਕ ਦੀ অলਮੋਸਟ ਸਬ ਵਰਾਈਟੀ ਹੈ ਆਪਣੇ ਕੋਲ ਠੀਕ ਹੈ ਬ੍ਰਾਂਡਸ ਦੇ ਵੀ ਹੈ ਜਿਵੇਂ ਲਕਮੀ ਹੈ ਆਪਣੇ ਕੋਲ ਮੈਬੀਲਿਨ ਹੈ ਔਰ ਗਾਰਮ ਅੰਡਰਗਾਰਮੈਂਟਸ ਵੀ ਮਿਲ ਜਾਂਦੇ ਉਹਨਾਂ ਦੇ ਵਿੱਚ ਲਕਸਕੋ ਜੈਨ ਡਿਕਸੀ ਸਕਾਟ ਸਟ ਪ੍ਰੋਡਕਟਸ ਮਿਲ ਜਾਂਦੇ ਆ ਖੰਦੇ ਮਤਲਬ ਹਾਰਾ ਹਾਂਜੀ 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 ਮਤਲਬ ਸਾਹਨੇਵਾਲ ਦੇ ਜੋ ਹੈ ਮਤਲਬ ਨਿਵਾਸੀ ਉਹਨਾਂ ਨੂੰ ਸਾਰਿਆਂ ਨੂੰ ਇਹੀ ਖੁਸ਼ੀ ਹੈ ਕਿ 21 ਮਤਲਬ ਬਲੇਸਮੈਂਟ ਵਿੱਚ 21 ਕੰਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਸਭ ਵੈਰਾਈਟੀ ਮਿਲ ਜਾਂਦੀ ਹੈ ਕਸਟਮਰ ਇਹੀ ਫੀਡਬੈਕ ਦੇ ਰਹੇ ਨੇ ਸਾਨੂੰ ਆ ਕੇ ਕਿ ਈਜ਼ੀ ਹੋ ਗਿਆ ਵੀ ਫੁੱਟਵੇਅਰ ਵੀ ਹੋ ਗਿਆ ਜਨਰਲ ਸਟੋਰੀ ਹੋ ਗਿਆ ਗਾਰਮੈਂਟਸ ਵੀ ਸਭ ਕੁਝ ਮਿਲ ਜਾਂਦਾ ਇੱਕ ਸਟੋਰ ਦੇ ਅੰਦਰ ਹੀ ਉਹਨਾਂ ਨੂੰ ਸਰ ਮਜੂਦ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਫੁੱਟਵੇਅਰ ਆਪਣੇ ਕੋਲ ਮਜੂਦ ਨੇ ਕਿਸ ਤਰ੍ਹਾਂ ਸ਼ੂਜ਼ ਕਰਦੇ ਸਾਡੇ ਫਾਰ ਸਪੋਰਟ ਸ਼ੂਜ਼ ਲੈਦਰ ਸ਼ੂਜ਼ ਪਾਰਟੀ ਵੇਅਰ ਹਰੇਕ ਤਰ੍ਹਾਂ ਦੀ ਵੈਰਾਈਟੀ ਆ ਬ੍ਰਾਈਡਲ ਜੁੱਤੀ ਵਗੈਰਾ ਪੰਜਾਬੀ ਜੁੱਤੀ ਹਰੇਕ ਤਰ੍ਹਾਂ ਦੀ ਆਈਟਮ ਮਿਲ ਜਾਈ। ਵੇ ਕੰਪਨੀ ਹੈ। ਕਿਹੜੀ ਕਿਹੜੀ ਕੰਪਨੀ ਦੀ ਹੈ? ਹਰੋ ਕੈਂਪਸ ਹੈ, ਰੈੱਡ ਟੇ ਪੈਰ, ਸਪਾਰਕਸ ਹੈ, ਲਿਬਰਟੀ ਹੈ, ਐਂਸਰ ਹੈ। ਇਹਨਾਂ ਸਾਰੇ ਤਰ੍ਹਾਂ ਦੇ ਬੜਕ ਮਿਲ ਜਾਣਗੇ। ਇਸਰਾਹ ਹੁਣ ਅਸੀਂ ਇੱਕ ਗ੍ਰੈਂਡ ਓਪਨਿੰਗ ਕੀਤੀ ਐ ਸਿਸ ਹਰ ਇੱਕ ਪ੍ਰੋਡਕਟ ਹੈ ਜਿਹੜੇ ਇਥੇ ਮੌਜੂਦ ਨੇ ਅਵੇਲੇਬਲ ਹੈ। ਕਾਹਨ ਦਾ ਕਸਟਮਰ ਹਮ ਸਾਹਮਣੇ ਬਲੱਸ। ਕਸਟਮਰਸ ਯਾਨੀ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਵੇਟ ਕਰੋ ਇਹ ਤਾਂ ਤੁਹਾਨੂੰ ਸਭ ਕੁਝ ਪਸੰਦ ਆਏਗਾ। ਹਰੇਕ ਇੱਕ ਕਸਟਮਰ ਦੀ ਰੇਂਜ ਦੇ ਅਸੀਂ ਸ਼ੋਅ ਵਗੈਰਾ ਜਰੂਰ ਸ਼ੋਅ ਵਗੈਰਾ ਕਰੋ ਜਿਹੜੇ ਕਸਮਰ ਨੂੰ ਦੇਖ ਲੈਣਾ ਔਰ ਕਿਸ ਤਰ੍ਹਾਂ ਦੇ ਆਫਰ ਹੈ ਜਿਹੜੇ ਤੁਹਾਡੇ ਕੋਲ ਵੀ ਲੈਵਲ ਨੇ ਕਿਸ ਤਰ੍ਹਾਂ ਦੇ ਆਫਰ ਤੁਸੀਂ ਦੇ ਰਹੇ ਹੋ ਕਸਮਰ ਕੈਂਪਸ ਦੇ ਅਗਰ ਨੇ ਫੁੱਲ ਰੇਂਜ ਫੁੱਲ ਵੈਰਾਈ ਮਿਲੇਗੀ ਇਸ ਟਾਈਮ ਤੁਹਾਨੂੰ ਇਹਦੇ ਵਿੱਚ ਕੈਂਪਸ ਦੇ ਕਟਵੜ 60 ਤੋਂ 70 ਮਾਡਲ ਸਾਡੇ ਨੂੰ ਮਿਲ ਜਾਣਗੇ 1 ਪੇਅਰ ਤੇ 20% ਡਿਸਕਾਊਂਟ ਹੈ 2 ਪੇਅਰ ਤੇ 25% ਡਿਸਕਾਊਂਟ ਹੈ ਜੋ ਕੰਪਨੀ ਵੱਲੋਂ ਆਫਰ ਹੈਗਾ 30 ਤਰੀਕ ਤੱਕ ਮਿਲੇਗਾ ਰਗਰੂਧਿਆਨ ਸਭ ਨੂੰ ਮਤਲਬ 30 ਤਰੀਕ ਤੱਕ ਉਸ ਤੋਂ ਬਾਅਦ ਉਸ ਤੋਂ ਬਾਅਦ ਫੇਰ 20% ਹੀ ਹੈ ਬਾਕੀ ਕੰਪਨੀ ਹਰ ਇੱਕ ਮਹੀ ਕਿ ਸਾਡਾ ਕਾਊਂਟਰ ਹੈ ਨਾ ਸੁਪਰ ਕਾਊਂਟਰ ਹੈ ਜੀ ਡੈਲੋ ਅਥੋਰਾਈਜ਼ਰ ਹੈ ਅੰਨੇ ਸਾਡੇ ਗਰ ਨਾਲ ਹੈ ਟੈਂਪਰ ਦਾ ਜੋ ਕੰਪਨੀ ਵੱਲੋਂ ਸਕੀਮਾਂ ਦੇ ਅਸੀਂ ਨਾਲ ਦੀਦਾ ਦੇਣੀ ਰੱਖਾਗੇ ਮਤਲਬ ਕੰਪਨੀ ਹਰ ਇੱਕ ਨਕਰ ਮਤਲਬ ਆਫਰ ਕੱਢਦੀ ਰਹਿੰਦੀ ਹੈ ਉਹ ਅਪਡੇਟ ਕਰਦੀ ਰਹਿੰਦੀ ਹੈ ਨਵਾਂ ਅਪਡੇਟ ਸੋ ਦੋਸਤੋ ਜਿਸ ਤਰ੍ਹਾਂ ਹਾਂ ਜਿਹੜਾ ਸਾਡੇ ਨਾਲ ਇਹ ਮਾਡਲ ਤੇ ਨਵੀਂ ਨਹੀਂ ਨਵੀਂ ਵੈਰਾਈਟੀ ਜੋ ਵੀ ਆਮ ਹੋਰ ਕਿਸੇ ਬੜੀ ਕੰਪਨੀ ਦਾ 2025 ਰੇਂਜਾਂ ਦੇ ਕੈਂਪਸ 13 ਨਾਲ ਜਮਾਪੀ ਚਾਹੇ ਨਵ ਲੋਕਲ ਤੇ ਨਿਊ ਵੈਰਾਈਟੀ ਚ ਸਾਡੇ ਮੈਚ ਅਪਰ ਆ ਰਨਿੰਗ ਸੋਲ ਹੈ ਜਿਵੇਂ ਮਰਜੀ ਰਫ ਚ ਯੂਜ਼ ਕਰ ਸਕਦੇ ਹਾਂ ਹਾਂਜੀ ਸਰਪ੍ਰਾਈਜ਼ ਵੈਰ ਕਿਹੋ ਜਿਹਾ ਰੱਖਿਆ ਹੈ ਬਾਰੇ ਸਾਰੇ ਬਿਆਨਾਂ ਉੱਪਰ ਸਾਡੇ ਬ੍ਰਾਈਸ ਵੀ ਕੱਟ ਨੇ ਕੰਪਨੀ ਦਾ ਵੈਸੀ ਬ੍ਰਾਈਸ ਬਹੁਤ ਵਧੀਆ ਰੇਂਜ ਰੱਖੀ ਹੋਈ ਹੈ ਜੀ ਕੰਪਨੀ ਬਹੁਤ ਸ਼ਾਨਦਾਰ ਰੇਂਜ ਚੱਲ ਰਹੀ ਹੈ 899 ਤੋਂ ਲੈ ਕੇ 2500 ਤੱਕ ਫੁੱਲ ਵੈਰਾਈਟੀ ਮਿਲ ਰਹੀ ਜੀ ਜੋ ਪ੍ਰੋਡਕਟ ਜੀ ਸੋ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਮਰਜ਼ੇ ਦੇ ਪ੍ਰੋਡਕਟ ਇਥੇ ਅਵੇਲੇਬਲ ਨੇ ਹਰ ਇੱਕ ਪ੍ਰੋਡਕਟ ਉੱਪਰ ਜੋ ਆਫਰ ਵੀ ਦਿੱਤਾ ਜਾਂਦਾ ਹੈ ਕਸ਼ਟਪਰ ਮੌਜੂਦ ਹੈ ਕਟਨਾਵ ਦੇ ਨਾਲ ਵੀ ਗੱਲ ਸਾਸ਼ੀ ਕਲ ਇੱਥੇ ਪਹੁੰਚੀ ਹਾਂ ਪਹਿਲਾਂ ਅੱਜ ਜੀਐਸ ਫੂਟਵੇਅਰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿਸ ਦੇਖ ਨੇ ਸੋ ਬੈਸਟ ਹੈ ਸਾਰਾ ਕੁਝ ਆਨ ਹੈ ਜੀ ਠੀਕ ਹੈਣਾ ਚਾਹੁੰਦੇ ਹਾਂ ਇਸ ਬਾਰੇ ਕਿ ਮਤਲਬ ਜਿਹੜੇ ਪ੍ਰੋਡਕਟਿਵ ਲੇਬਲ ਰੱਖੇ ਤੁਸੀਂ ਦੇਖਣ ਆਏ ਹੋ ਕਿਸ ਤਰ੍ਹਾਂ ਦੇ ਰੱਖਨੇ ਤੇ ਮੌਜੂਦ ਹੈ ਹਾਂ ਜੀ ਬਹੁਤ ਵਧੀਆ ਨੇ ਸਾਰੀਆਂ ਪਹਿਲੀ ਵਾਰ ਆਏ ਹਾਂ ਜੀ ਹਾਂ ਜੀ ਫਰਸਟ ਟਾਈਮ ਆਏ ਹਾਂ ਫਰਸਟ ਟਾਈਮ ਆਏ ਨੇ ਤੁਸੀਂ ਸ਼ੂਜ਼ ਦੇ ਪਟੇ ਕਿਤੇ ਨੇ ਸਾਡੇ ਕੋਲ ਕਿਵੇਂ ਦਾ ਫੀਡਬੈਕ ਦੇਣਾ ਚਾਹੋਗੇ ਤੁਸੀਂ ਸ਼ੂਜ਼ ਦੀ ਵੈਰਾਈਟੀ ਦੇਖੀ ਪਿੱਛੇ ਤੁਸੀਂ ਹਾਲੀ ਗੁੱਡ ਸਾਰਾ ਕੀ ਕਹਿਣਾ ਚਾਹੁੰਗੇ ਹੋਰ ਮਤਲਬ ਕਾਫੀ অল ਕਾਸਮੈਟਿਕ ਵਗੈਰਾ ਸਭ ਵੈਸਟ ਹੈ ਕੀ ਕਹਿਣਾ ਚਾਹੁੰਦੇ ਮਤਲਬ ਹੋਰ ਕਿ ਲੋਕ ਪਹੁੰਚਣ ਕਿਸ ਤਰ੍ਹਾਂ ਹਾਂਜੀ ਹਾਂਜੀ ਕਸਟਮਰ ਨੂੰ ਜੈ ਵੈਲਕਮ ਸੋ ਮੈਂ ਕਿਸ ਤਰ੍ਹਾਂ ਦਾ ਆਪਣੇ ਕੋਲ ਕੋਸਮੈਟਿਕ ਸਮਾਨ ਹੈ ਕਿਸ ਤਰ੍ਹਾਂ ਦਾ ਅਵੇਲੇਬਲ ਹੈ ਕਿਹੜੀ ਕਿਹੜੀ ਕੀਟਾਂ ਤੁਸੀਂ ਰੱਖੀ ਆਪਨੇ ਕੋਲ ਆਪਣੇ ਬਿਊਟੀ ਪ੍ਰੋਡਕਟ ਨੇ ਸਾਰੇ ਕੀਡਜ਼ ਰੱਖਨੇ ਬੀਬੀ ਪ੍ਰੋਟੈਕਟਰ ਬੈਂਗਲਸ ਵਗੈਰਾ ਰੱਖੜੀ ਵਗੈਰਾ ਵੀ ਆ ਚੁੱਕੀ ਹੈ ਨੀਰਸਟ ਟੂ ਲਿਪਸਟਿਕ ਵਗੈਰਾ ਸਭ ਕੁਝ ਹੀ ਹੈ ਹਾਂਜੀ ਕਿਸ ਤਰ੍ਹਾਂ ਦਾ ਕੋਰਸ ਹੈ ਜਿਹੜਾ ਬੱਚੇ ਨੂੰ ਕਿਸ ਤਰ੍ਹਾਂ ਦਾ ਮਤਲਬ ਪ੍ਰੈਕਟਿਸ ਕਰਾਉਂਦਾ ਆਪਣੇ ਜਿਵੇਂ ਲੈਕਮੀ ਦਾ ਹੋ ਗਿਆ ਮਾਰਸ ਹੋ ਗਿਆ ਇਸ ਆਪਣੇ ਸਟਿਕਸ ਦਾ ਹੋ ਗਿਆ ਇਸ ਤਰ੍ਹਾਂ ਸਾਰੀ ਵੈਰਾਈਟੀ ਹੈ ਕਹਿਣਾ ਚਾਹੁੰਦੇ ਹਾਂ ਗ੍ਰੈਂਡ ਓਪਨ ਕੀਤੀ ਹੈ ਨਾ ਵੀ ਸ਼ੌਪ ਓਪਨ ਕੀਤੀ ਗਈ ਹੈ ਇੱਕ ਸਭ ਤੋਂ ਹਰੇਕ ਪ੍ਰੋਡਕਟ ਹੋ ਗਿਆ ਹਾਂ ਵਨ ਰੂਫ ਤੇ ਅੰਡਰ ਵਨ ਰੂਫ ਸਾਰਾ ਐਦਰ ਆਪਣੇ ਰੈਡੀ ਫੁੱਟਵੀਅਰ ਹੈ ਜਾਂ ਸ਼ੂਟਵੀਅਰ ਤੇ ਲੀਡਸ ਫੁੱਟਵੀਅਰ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਹਾਂ ਛੋਟੇ ਤੋਂ ਲੈ ਕੇ ਬੱਚੇ ਵੱਡੇ ਤੱਕ ਸਾਰਾ ਕੁਝ ਹੈ ਹਾਂਜੀ ਸਾਰਾ ਕੁਝ ਹੈ ਮਤਲਬ ਜਿਹੜਾ ਕਸਟਮਰ ਹੈ ਸਾਡੇ ਪਾਣੀ ਤੁਸੀਂ ਅੰਡਰ 1 ਰੂਪਸ ਅਨੁਸਾਰ ਸਾਰਾ ਕੁਝ ਮਿਲ ਮਿਲੇਗਾ ਤੁਸੀਂ ਵਿজিট ਜ਼ਰੂਰ ਕਰਨ ਸਾਹਿਬ ਕਹਿਣਾ ਚਾਹੁੰਦੇ ਹਾਂ ਸਾਡੇ ਕੋਲ ਹਾਂ ਜ਼ਰੂਰ ਵਿਜ਼ਿਟ ਕਰੋ ਹਨ ਨੂੰ ਆਪਣਾ ਆਪਣਾ 20% ਡਿਸਕਾਊਂਟ ਵੀ ਦਿੱਤਾ ਜਾਏਗਾ ਜੇ ਤੁਸੀਂ ਹੋਰ ਵੀ ਕਰੋਗੇ ਆ ਉਹ ਦਿੱਤਾ 30% ਡਿਸਕਾਊਂਟ ਇਸ ਪ੍ਰੋਡਕਟ ਦੇ ਜਰਾ ਜਰਾ ਵੈਸੇ ਤਾਂ ਅਸੀਂ 20% ਹਰੇਕ ਪ੍ਰੋਡਕਟ ਚ ਦਿੰਦੇ ਆ ਤੇ ਹੁਣ ਜਿਵੇਂ ਰਖੜੀ ਚੱਲ ਰਹੀ ਹੈ ਤਾਂ ਇਸੇ ਤੋਂ 30% ਕਰ ਰਹੇ ਹਾਂ ਸੋ ਬਿਲਕੁਲ ਉਹਨਾਂ ਭੈਣਾਂ ਲਈ ਆਏ ਇਹ ਕਿ ਜਿਹੜਾ ਤਿਹਾਰ ਆ ਰਖੜੀ ਦਾ ਤਿਹਾਰ ਰਖੜੀ ਦੇ ਤਿਹਾਰ ਤੇ ਤੁਸੀਂ ਰਖੜੀਆਂ ਖਰੀਦਦੇ ਹੋ ਤਾਂ ਜਰੂਰ ਹੈ ਜਿਹੜਾ ਕਿ ਡੇਲੋ ਰੋਡ ਸਾਨੇਵਾਲ ਦੇ ਵਿੱਚ ਇਹ ਗ੍ਰੈਂਡ ਓਪਨਿੰਗ ਹੋਈ ਆ ਰਖੜੀਆਂ ਵੀ ਤੁਹਾਨੂੰ ਦਿਖਾ ਦਵਾਂ ਕਿਸ ਤਰ੍ਹਾਂ ਜਿਹੜੇ ਪ੍ਰੋਡਕਟ ਰਖੜੀਆਂ ਇੱਥੇ ਮੌਜੂਦ ਆ ਕਸ਼ਮਰ ਵੀ ਕਾਫੀ ਖੜੇ ਨੇ ਕਿਉਂਕਿ ਇੱਥੇ ਜਿਹੜਾ 20 ਤੋਂ 30% ਜਿਹੜਾ ਕਿ ਇੱਥੇ ਆਫਰ ਵੀ ਮਿਲ ਰਹੀ ਹੈ ਅ ਦੇਖਦੇ ਹਾਂ ਅਵੇਲੇਬਲ ਹੈ ਕਿਸ ਤਰ੍ਹਾਂ ਦੇ ਜਿਹੜਾ ਇੱਕ ਬੇਸਮੈਂਟ ਵੀ ਬਣੀ ਹੋਈ ਆ ਬੇਸਮੈਂਟ ਵਿੱਚ ਤੁਸੀਂ ਸ਼ਾਪ ਹੈ ਜਿਹੜੀ ਬਹੁਤ ਵਧੀਆ ਅਵੇਲੇਬਲ ਹੈ ਔਰ ਲੇਡੀਜ਼ ਪ੍ਰੋਡਕਟ ਹੈ ਜਿਹੜੇ ਤੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਪ੍ਰੋਡਕਟ ਅਵੇਲੇਬਲ ਹੈ ਪੰਜਾਬੀ ਜੁੱਤੀਆਂ ਵੀ ਲੇਡੀਜ਼ ਪੰਜਾਬੀ ਜੁੱਤੀਆਂ ਵੀ ਅਵੇਲੇਬਲ ਹੈ ਲੇਡੀਜ਼ ਵਾਸਤੇ ਹਾਂਜੀ ਲੇਡੀਜ਼ ਪੰਜਾਬੀ ਜੁੱਤੀਆਂ ਵੀ ਅਵੇਲੇਬਲ ਹੈ ਪੰਜਾਬੀ ਜੁੱਤੀਆਂ ਵੀ ਬਹੁਤ ਰਹੀਆਂ ਅਵੇਲੇਬਲ ਆਪਣੇ ਕੋਲ ਜੁੱਤੀ ਦੇ ਵਿੱਚ ਤਾਂ ਅੰਨੇ ਵਿਜੀਤੀ ਚ ਸੈਂਪਲ ਹਾਂ ਬਿਲਕੁਲ ਸੈਂਪਲ ਸਵਾ ਦੋਸਤੋ ਤੁਸੀਂ ਪਹਿਲਾਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਇੱਕ ਵਧੀਆ ਜਿਹੜੀ ਗ੍ਰੈਂਡ ਓਪਨਿੰਗ ਕੀਤੀ ਹੈ ਹਰ ਇੱਕ ਚੀਜ਼ ਜਿਹੜੀ ਇੱਥੇ ਪ੍ਰੋਡਕਟ ਅਵੇਲੇਬਲ ਹੈ ਚਾਹੇ ਉਹ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਪ੍ਰੋਡਕਟ ਜਿਹੜਾ ਤੁਹਾਨੂੰ ਇੱਥੇ ਅਵੇਲੇਬਲ ਮਿਲੇਗਾ ਹਰ ਇੱਕ ਬਿਲਕੁਲ ਸ਼ੋਰ ਕੈਮਰਾਮੈਨ ਨੂੰ ਕਹਿੰਗਾ ਜਿਹੜੀਆਂ ਡਿਸਪਲੇ ਵਗੈਰਾ ਹੈ ਡਿਸਪਲੇਸ ਤੋਂ ਥੋੜਾ ਏ ਕਿ ਕਸਮਰ ਲਈ ਈਜ਼ੀ ਹੋ ਜਾਂਦਾ ਉਹਨਾਂ ਨੂੰ ਇਹ ਦੱਸਣਾ ਵੀ ਸਾਨੂੰ ਐਗਜ਼ੈਕਟਲੀ ਚਾਹੀਦਾ ਕੀ ਹੈ ਵੀ ਆਈਡੀਆ ਸਾਨੂੰ ਵੀ ਹੋ ਜਾਂਦਾ ਉਹਨਾਂ ਨੂੰ ਅਟੈਂਡ ਕਰਨ ਲਈ ਕਿ ਵੀ ਉਹਨਾਂ ਨੂੰ ਕਿਸ ਟਾਈਪ ਦੀ ਵੈਰਾਈਟੀ ਚਾਹੀਦੀ ਹੈ ਜਿਵੇਂ ਇਹਦੇ ਵਿੱਚ ਸਲੀਪਰਸ, ਬੈਲੀਜ਼ ਅੰਡਰ ਪੰਜਾਬੀ ਜੁੱਤੀ ਵੀ ਦੇਖੋ ਲੱਗੀ ਹੋਈਆਂ ਇਹਦੇ ਵਿੱਚ ਚੱਪਲ ਦੇ ਲੱਗੇ ਹੋਏ ਆ ਕੋਲਾਪੂਰੀ ਸਟਾਈਲ ਹੋ ਗਿਆ ਸੈਂਡਲਸ ਬ੍ਰਾਈਡਰ ਸੈਂਡਲਸ ਸਭ ਵੈਰਾਈਟੀ ਰੱਖੀ ਹੋਈ ਹੈ ਮਤਲਬ ਇੱਕ ਆਈਡੀਆ ਲੈ ਲਈ ਵੀ ਕਸਟਮਰ ਨੂੰ ਕਿਸ ਟਾਈਪ ਦੀ ਚੀਜ਼ ਚਾਹੀਦੀ ਹੈ ਉਹਦੇ ਤੋਂ ਇਹ ਆਈਡੀਆ ਹੋ ਕੇ ਇਜ਼ੀ ਅਟੈਂਡ ਉਹਨਾਂ ਨੂੰ ਕਰਨਾ ਹੋ ਜਾਂਦਾ ਵੀ ਉਹਦੇ ਵਿੱਚ ਮੋਰ ਐਂਡ ਮੋਰ ਪ੍ਰੋਡਕਟਸ ਉਹਨਾਂ ਨੂੰ ਦਿਖਾਣੇ ਈ ਹੋ ਜਾਂਦੇ ਹਾਂਜੀ ਯਾਰ ਕੀ ਇਹ ਵਲੇਵਰ ਹਾਂਜੀ ਵੀ ਕਸਟਮਰ ਨੂੰ ਈਜ਼ੀ ਹੋ ਜਾਏ ਉਹਨਾਂ ਨੂੰ ਐਗਜ਼ੈਕਟ ਇੱਕ ਆਈਡੀਆ ਬਿਠਾਉਣ ਦੇ ਵਿੱਚ ਵੀ ਸਾਨੂੰ ਐਗਜ਼ੈਕਟਲੀ ਕੀ ਚਾਹੀਦਾ ਠੀਕ ਹੈ ਐਂਡ ਨੈਕਸਟ ਆਪਾਂ ਤੁਹਾਨੂੰ ਪੰਜਾਬੀ ਜੁੱਤੀ ਦੇ ਸੈਂਪਲ ਵੀ ਦਿਖਾ ਦਾਂਗੇ ਸੋ ਬਿਲਕੁਲ ਆਓ ਪਾਂ ਪੰਜਾਬੀ ਜੁੱਤੀਆਂ ਦੇ ਜਿਹੜੇ ਸੈਂਪਲ ਆ ਉਹ ਵੀ ਵੇਖਦੇ ਹਾਂ ਸੋ ਵੀ ਮੋਰ ਪੰਜਾਬੀ ਜੁੱਤੀ ਇੱਕੋਂ ਕੇ ਸਾਲ ਦੇ ਬੱਚੇ ਦੇ ਸਾਈਜ਼ ਤੋਂ ਵੀ ਅਵੇਲੇਬਲ ਅਵੇਲੇਬਲ ਸ਼ੁਰੂ ਹੋ ਜਾਂਦੀ ਹੈ ਆਪਣੇ ਕੋਲ ਪੰਜਾਬੀ ਜੁੱਤੀ ਦੇਖੋ ਸਭ ਤੋਂ স্মਲ ਸਾਈਜ਼ ਹੈ ਇਹ ਬੱਚੇ ਦਾ ਇੱਕ ਸਾਲ ਦੇ ਬੱਚੇ ਲਈ ਪੰਜਾਬੀ ਜੁੱਤੀ ਜਿਵੇਂ ਕਿਸੇ ਫੰਕਸ਼ਨ ਲਈ ਬੱਚਿਆਂ ਨੂੰ ਵੇਅਰ ਕਰਾਉਂਦੇ ਨੇ ਸੂਟਸ ਅੰਡੇ ਨਾਲ ਟੀਮ ਅਪ ਕਰਨ ਦੇ ਲਈ ਐਂਡ ਲੇਡੀਜ਼ ਦੇ ਨਾਲ ਵੀ ਜਿੱਥੇ ਬਹੁਤ ਸਾਰੀ ਵਾਇਰਿਟੀ ਮਿਲਦੀ ਜੀ ਉਸ ਨੂੰ ਕਹਿੰਦੇ ਐਜ਼ ਅ ਸਿੰਪਲ ਸਟਾਰਟਿੰਗ ਰੇਂਜ ਹੈ ਇਹ 250 ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਆ ਠੀਕ ਹੈ ਡੇਲੀ ਵੇਅਰ ਦੇ ਲਈ ਬਹੁਤ ਸਾਰੀ ਚੀਜ਼ਾਂ ਹੈ ਜਿਹਨਾਂ ਨੂੰ ਵੇਅਰ ਕਰਨਾ ਹਰ ਸਭ ਤੋਂ ਅੱਪਰ ਰੇਂਜ ਇੱਥੇ ਅੱਧਾ ਲੱਗਦਾ ਸਟਿਚਿੰਗ ਆਣਾ ਆਡੇ ਮੁਕਸਰੀ ਡਿਜ਼ਾਈਨ ਹੋ ਗਏ ਆਪਣੇ ਕੋਲ ਠੀਕ ਹੈ ਇਹਦੇ ਵਿੱਚ ਵੀ 3 ਕਲਰਸ ਅਵੇਲੇਬਲ ਹੈ ਬਲੈਕ ਮੈਰੂਨ ਐਂਡ 골ਡਨ ਐਂਡ ਵਾਈਟ ਐਂਡ ਸਟਿਚਿੰਗ ਵਾਲੀ ਜੋ ਆਪਣੇ ਕੋਲ ਪੰਜਾਬੀ ਜੁਕਤੀ ਰਹਿੰਦੀ ਹੈ ਐਂਡ ਸਟਿਚਿੰਗ ਪੈਟਰਨ ਦੇ ਵਿੱਚ ਵੀ ਮਿਲ ਜੇਗੀ ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ ਸਿੰਪਲ ਸੁਪਰ ਕੈਜੂਅਲ ਲੁੱਕ ਜਿਵੇਂ ਪਲਾਜ਼ੋਜ਼ ਨਾਲ ਵੇਅਰ ਕਰਨੀ ਹੋਵੇ ਜੀਨਸ ਨਾਲ ਵੇਅਰ ਤਾਂ ਨਹੀਂ ਹੋਵੇ ਇਹ ਚੀਜ਼ ਬਹੁਤ ਅੱਛੀ ਹੈ ਅਗਰ ਹੈਵੀ ਪਾਰਟੀ ਵਿੱਚ ਲੁੱਕ ਦੇ ਵਿੱਚ ਆਪਾਂ ਸਟਿਚਿੰਗ ਵਾਲੀ ਦੇ ਵਿੱਚ ਲੈਣੀ ਪਵੇ ਤਾਂ ਉਹ ਵੀ ਆਪਣੇ ਕੋਲ ਡਿਜ਼ਾਈਨ ਮਿਲ ਜਾਣਗੇ ਇਹ ਪੰਜਾਬੀ ਜੁੱਤੀ ਨਹੀਂ ਕਿ ਮੋਸਟਲੀ ਥੋੜਾ ਆਰਡਰ ਰੈਡੀ ਹੁੰਦੀ ਹੈ ਵੀ ਆਪਾਂ ਨੂੰ ਆਰਡਰ ਤੇ ਰੈਡੀ ਕਰਵਾਉਣੀਆਂ ਪੈਂਦੀਆਂ ਨੇ ਇਹ ਚੀਜ਼ਾਂ ਇਹ ਚੀਜ਼ਾਂ ਵੀ ਆਪਣੇ ਕੋਲ ਮਿਲ ਜਾਂਦੇ ਠੀਕ ਹੈ ਸਟਿਚਿੰਗ ਵਾਲੀ ਇਹ ਪੰਜਾਬੀ ਜੁੱਤੀ ਕਾਫੀ ਅੱਛੀ ਨਿਕਲਦੀ ਹੈ ਸੋ ਦੋਸਤੋ ਤੁਸੀਂ ਹੁਣ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਹਰ ਪੰਜਾਬੀ ਜੁੱਤੀ ਵੀ ਅਵੇਲੇਬਲ ਹੈ ਹਰ ਛੋਟੇ ਬੱਚਿਆਂ ਤੋਂ ਲੈ ਕੇ ਇਸ ਤਰ੍ਹਾਂ ਆਪ ਦੇਖੀਏ ਛੋਟੇ ਬੱਚਿਆਂ ਦੀ ਵੀ ਕੇ ਬॉयਜ਼ੀ ਸ਼ੇਰवानी ਜੇਕਰ ਆਪਾਂ ਦੇ ਪੰਜਾਬੀ ਉਹ ਵੀ ਮਿਲ ਜੀਗੇ ਸ਼ੇਰवानी ਜੁੱਤੀ ਬॉयਜ਼ ਵਾਲੀ ਉਹ ਵੀ ਮਿਲ ਜੇਗੀ ਕੁਰਤੇ ਪਜਾਮੇ ਵਾਲੀ ਛੋਟੇ ਬੱਚੇ ਵੀ ਜਿਵੇਂ ਕਿ ਹੁਣ ਫੰਕਸ਼ਨਸ ਚੱਲ ਰਹੇ ਨੇ ਸਕੂਲズ ਦੇ ਵਿੱਚ ਜਾਂ ਲੇਡੀ ਸੰਗੀਤ ਤੇ ਬੱਚੇ ਕੁਰਤਾ ਪਜਾਮਾ ਵੇਅਰ ਕਰਦੇ ਆ ਉਹਦੇ ਨਾਲ ਵੀ ਆਪਾਂ ਨੂੰ ਸਬ ਟਾਈਪ ਦੇ ਮਿਲ ਜਾਣਗੇ ਜਲਸਾ ਕਹਿ ਦਿੰਦੇ ਜਿਵੇਂ ਕਹਿ ਲੋ ਜੈਂਟਸ ਦਾ ਜਲਸਾ ਉਸ ਟਾਈਪ ਬੱਚੇ ਦਾ ਛੋਟਾ ਜਲਸਾ ਵੀ ਤਵੇਰ ਹੋ ਜਾਂਦਾ ਕਿਹੜੀ ਵੈਰੀਟੀ ਦੇ ਲੈਵਲ ਆਪਣੇ ਕੋਲ ਕਿਸ ਤਰ੍ਹਾਂ ਦੇ ਕੋਲ ਲੇਡੀਜ਼ ਦੇ ਵਿੱਚ ਸਤ ਪਹਿਲੇ ਸਾਨੇਵਾਲ ਦੇ ਸਾਰੇ ਵਾਸੀਆਂ ਸਤਿ ਸ਼੍ਰੀ ਅਕਾਲ ਮੈਂ ਜੀਐਸ ਜਨਰਲ ਸਟੋਰ ਤੋਂ ਗੁਰਮੀਤ ਸਿੰਘ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਅਸੀਂ ਹੁਣ ਨਵਾਂ ਸ਼ੋਰੂਮ ਓਪਨ ਕੀਤਾ ਹੈ ਆਪ ਸਭ ਨੂੰ ਐਸੇ ਪਤਾ ਲੱਗ ਗਿਆ ਹੋਣਾ ਹੈ ਅੱਜ ਵੀਰਜੀ ਸਵਾਨੀ ਉਸ ਤੋਂ ਪਹੁੰਚੇ ਨੇ ਸਾਡੇ ਕੋਲ ਰਿਪੋਰਟਿੰਗ ਕਰਨ ਲਈ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਨਾਲ लवली ਵੀਰਜੀ ਦਾ ਵੀ ਆਪਣੇ ਕੋਲ ਲੇਡੀਜ਼ ਦੇ ਵਿੱਚ ਜੀਨਸ ਦੀ ਅੱਛੀ ਕੁਆਲਿਟੀ ਟਾਪ ਲੇਡੀਜ਼ ਦੇ ਵਿੱਚ ਸ਼ਰਾਰੇ ਸੂਟ ਆਪਣੇ ਕੋਲ ਫਲਾਜ਼ੋ ਸੂਟ ਫੁੱਲ ਅੰਡ ਰੇਂਜ ਮਿਲੂਗੀ ਤੁਹਾਨੂੰ ਇੱਕੋ ਹੀ ਛਾਤੇ ਥੱਲੇ ਬੱਚੇ ਦਾ گارਮੈਂਟਸ ਕੋਸਮੈਟਿਕ ਅੱਜ ਰਖੜੀਆਂ ਦਾ ਹੁਣ ਸੀਜ਼ਨ ਚੱਲੇ ਰਖੜੀਆਂ ਦਾ ਤਿਉਹਾਰ ਪਰਸੋਂ ਨੂੰ ਆ ਰਿਹਾ ਹੈ ਤੁਹਾਨੂੰ ਸਾਰਿਆਂ ਨੂੰ ਪਹਿਲੇ ਹੀ ਐਡਵਾਂਸ ਚ ਵਧਾਈਆਂ ਦਿੰਨੇ ਹਾਂ ਰਖੜੀ ਦੇ ਆਪਣਾ ਕੋਲ ਫੁੱਲ ਰੇਂਜ ਆ ਤੁਹਾਨੂੰ ਅੱਛੇ ਰੇਟ ਤੇ ਦਵਾਂਗੇ ਉਸ ਤੋਂ ਬਾਅਦ ਕੱਪੜੇ ਦੇ ਜੀ ਤੁਹਾਨੂੰ ਅਸੀਂ ਵੈਸੇ ਨਾਰਮਲੀ 20% ਲੈਸ ਕੱਟਦੇ ਹਾਂ ਰਖੜੀ ਤਿਉਹਾਰ ਤੇ ਤੁਹਾਨੂੰ 30% ਤੋਂ ਲੈ ਕੇ 50% ਤੱਕ ਲੈਸ ਦਿੱਤੀ ਜਾਊਗੀ ਸੋ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਆਓ ਸ਼ਾਪਿੰਗ ਕਰੋ ਸਾਡਾ ਸਾਥ ਦਿਓ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਤੁਹਾਡੀ ਉਡੀਕ ਦੇ ਵਿੱਚ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਕਿਸ ਤਰ੍ਹਾਂ ਦੇ ਜਿਹੜੇ ਸੂਟ ਅਵੇਲੇਬਲ ਨੇ ਆਪਣੇ ਫਿਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰੋਡਕਟ ਅਵੇਲੇਬਲ ਆਪਣੇ ਕੋਲ ਸਾਰੇ ਕਾਟਨ ਦੇ ਵਿੱਚ ਸ਼ਿਫੋਨ ਦੇ ਵਿੱਚ ਜੋਰਜਟ ਦੇ ਵਿੱਚ ਸਾਰੇ ਕੁਆਲਿਟੀ ਸੂਟਾਂ ਦੀ ਮਿਲੂਗੀ ਤੁਹਾਨੂੰ ਮਿੱਡੀਆਂ ਦੇ ਵਿੱਚ ਗਰ ਰਿਸਤੇ ਵਿੱਚ ਛੋਟੇ ਵੱਡੇ ਸਾਰੇ ਸਾਈਜ਼ ਇਹ ਸਾਰੇ ਸ਼ਿਫੋਨ ਦੇ ਵਿੱਚ ਮਿੱਡੀਆਂ ਆ ਗਈਆਂ ਜੀ ਉਸ ਤੋਂ ਬਾਅਦ ਤੁਹਾਨੂੰ ਜੋ ਲੇਟੈਸਟ ਫੈਸ਼ਨ ਦੇ ਵਿੱਚ ਕਾਟਨ ਦੇ ਸੂਟ ਚੱਲ ਰਹੇ ਆ ਸ਼ਿਫੋਨ ਦੇ ਜੋਰਜਟ ਦੇ ਸੂਟ ਛੋਟੇ ਤੋਂ ਲੈ ਕੇ ਵੱਡੇ ਸਾਰੇ ਸਾਈਜ਼ ਨਰਾਂਗੇ ਗਾਰਨਿਸ਼ ਦੇ ਵਿੱਚ ਜੀਨਸ ਮਿਲੂਗੀ ਤੁਹਾਨੂੰ ਗਰਲਿਸ਼ ਦੇ ਵਿੱਚ ਟੌਪ ਦੀ ਵੈਰਾਈਟੀ ਮਿਲੂਗੀ ਟੀ-ਸ਼ਰਟਸ ਮਿਲਣਗੀਆਂ ਲਾਈਕਰਾ ਕਾਟਨ ਲਾਈਕਰਾ ਦੀਆਂ ਉਸ ਤੋਂ ਬਾਅਦ ਤੁਹਾਨੂੰ ਜੈਂਟਸ ਦੀਆਂ ਟੀ-ਸ਼ਰਟਾਂ ਮਿਲਣਗੀਆਂ ਇੱਕ ਜੈਂਟਸ ਦਾ ਫੁੱਲ ਸਟਾਕ ਵੀ ਆਪਣੇ ਕੋਲ ਅਵੇਲੇਬਲ ਹੋ ਚੁੱਕਿਆ ਵਾ ਜੈਂਟਸ ਦੇ ਵਿੱਚ ਜੀਨ ਕਾਟਨ ਪੈਂਟ ਸਾਰੇ ਵੈਰਾਈਟੀ ਤੁਹਾਨੂੰ ਮਿਲਣਗੇ ਜਿਹੜੀ ਕਿ ਦੋਸਤੋ ਆਪਾਂ ਜਿੱਥਾ ਦੇਖਿਆ ਕਿ ਹਰ ਇੱਕ ਛੱਤ ਥੱਲੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਇੱਕ ਹੀ ਅਵੇਲੇਬਲ ਹੈ ਇੱਥੇ ਹਰ ਇੱਕ ਪ੍ਰੋਡਕਟ ਹੈ ਜਿਹੜਾ ਤੁਹਾਨੂੰ ਉੱਥੇ ਮਿਲੇਗਾ ਹੁਣ ਰੱਖੜੀ ਦਾ ਵੀ ਸੀਜ਼ਨ ਚੱਲ ਰਿਹਾ ਰੱਖੜੀ ਦੇ ਤਿਹਾਰ ਤੇ ਇੱਕ ਵਧੀਆ ਵਧੀਆ ਫੈਂਸੀ ਰੱਖੜੀਆਂ ਵੀ ਇਹਨਾਂ ਕੋਲ ਮੌਜੂਦ ਨੇ ਜਿਹੜੇ ਆਫਰ ਵੀ ਦੇ ਰਹੇ ਨੇ ਸਰ ਕਿਸ ਤਰ੍ਹਾਂ ਦਾ ਜਿਹੜਾ ਆਫਰ ਹੈ ਤੁਸੀਂ ਦੇ ਰਹੇ ਹੋ ਕਿਸ ਤਰ੍ਹਾਂ ਦਾ ਆਫਰ ਜਿਹੜਾ ਚੱਲ ਰਿਹਾ ਵਾ 20% ਲੈਸ ਕੱਟਦੇ ਸੀ ਹੁਣ 30% ਤੋਂ ਲੈ ਕੇ 50% ਤੱਕ ਤੁਹਾਨੂੰ ਲੈਸ ਦਿੱਤੀ ਜਾਊਗੀ ਜੀ ਅਲੱਗ-ਅਲੱਗ ਪ੍ਰੋਡਕਟ ਦੇ ਉੱਪਰ ਜੀ ਗਾਰਮੈਂਟ ਗਾਰਮੈਂਟਸ ਕੁਝ ਗਾਰਮੈਂਟ ਤੁਹਾਨੂੰ 20 ਦੇ 20 ਤੇ ਤਾਂ ਹੁਣ ਕੁਝ ਵੀ ਨਹੀਂ ਦੇਣਾ ਆਪਾਂ 30 ਤੋਂ ਹੀ ਦਵਾਂਗੇ 30 ਤੋਂ ਸਟਾਰਟਿੰਗ ਕਰਾਂਗੇ ਜੋ ਸਟਾਕ ਕਲੀਅਰ ਕਰ ਰਹੇ ਹਾਂ 30 ਤੋਂ ਲੈ ਕੇ 50 ਦੇ ਵਿੱਚ ਵਿੱਚ ਸਾਰੀ ਤੁਹਾਨੂੰ ਲੈਸ ਦਵਾਂਗੇ ਨਵੇਂ ਸਟਫ ਦੇ ਉੱਪਰ ਜੋ ਨਵਾਂ ਸਟਾਕ ਆ ਰਿਹਾ ਸਾਰੇ ਦੇ 30% ਲੈਸ ਦਿੱਤੀ ਜਾਊਗਾ ਜਿਹੜਾ ਹੁਣ ਆਫਰ ਹੈ ਜਿਹੜਾ ਉਹ 30% ਜਿਹੜਾ ਆਫਰ ਤੁਹਾਨੂੰ ਹਰ ਇੱਕ ਪ੍ਰੋਡਕਟ ਦੇ ਉੱਪਰ ਮਿਲੇਗਾ بات کیتی ہے جڑا میں ਤੁਹਾਨੂੰ ਇੱਥੇ ਫੇਰ ਵੀ ਤਸਵੀਰਾਂ ਦਿਖਾਤਮਾ ਉੱਪਰੋਂ ਕਿਸ ਤਰੀਕੇ ਨਾਲ ਜਿਹੜਾ ਹਰ ਇੱਕ ਕਸਮਰ ਜਿਹੜੇ ਇੱਥੇ ਮੌਜੂਦ ਅਵੇਲੇਬਲ ਨੇ ਸੋ ਤੁਸੀਂ ਦੇਖ ਸਕਦੇ ਹੋ ਹਰ ਇੱਕ ਪ੍ਰੋਡਕਟ ਹੈ ਜਿਹੜੇ ਇੱਥੇ ਡੋਰੀਆਂ ਪਰਾਂਦੇ ਪੰਜਾਬੀ ਜੁੱਤੀਆਂ ਫੈਂਸੀ ਰਖੜੀਆਂ ਸੂਜ ਵਗੈਰਾ ਚਾਹੇ ਪੰਜਾਬੀ ਜੁੱਤੀਆਂ ਚਾਹੇ ਕੋਸਮੈਟਿਕਸ ਸਮਾਨਾ ਚਾਹੇ ਜਿਹਨਾਂ ਨੂੰ ਸ਼ੋਅ ਹੋ ਰਿਹਾ ਕਿਸੇ ਤਰ੍ਹਾਂ ਦਾ ਵੀ ਪ੍ਰੋਡਕਟ ਹੈ ਟੌਇਸ ਨੇ ਬੱਚਿਆਂ ਤੇ ਖੇਡਾਂ ਦੇ ਜਿਹੜੇ ਇੱਥੇ ਟੈਡੀ ਵੀਅਰਸ ਨੇ ਉਹ ਵੀ ਅਵੇਲੇਬਲ ਹੈ ਹਰ ਇੱਕ ਪ੍ਰੋਡਕਟ ਹੈ ਜਿਹੜੇ ਇੱਥੇ ਅਵੇਲੇਬਲ ਹੈ ਚਾਹੇ ਕੋਈ ਵੀ ਪ੍ਰੋਡਕਟ ਤੁਸੀਂ ਮਾਰਕੀਟ ਦੇ ਵਿੱਚੋਂ ਲੈਣਾ ਹੋਵੇ ਤਾਂ ਉਹ ਜੀਐਚ ਫੁੱਟਵੇਅਰ ਜੋ ਕਿ ਡੇਲੋ ਰੋਡ ਸਾਨੇਵਾਲ ਦੇ ਉੱਪਰ ਸਥਿਤ ਹੈ ਤੁਸੀਂ ਜਿੱਸ ਤਰ੍ਹਾਂ ਪਹਿਲਾਂ ਆਪਾਂ ਬੇਸਮੈਂਟ ਵੀ ਦਿਖਾ ਦਿੱਤਾ ਬੇਸਮੈਂਟ ਦੇ ਉੱਪਰ ਜਿੱਸ ਤਰ੍ਹਾਂ ਸੂਜ ਵਗੈਰਾ ਪਏ ਨੇ ਸੋ ਜਿਸ ਤਰ੍ਹਾਂ ਆਪਾਂ ਗਲਤ ਵੀ ਕੀਤੀ ਆ ਸੋ ਆਪਾਂ ਇਹ ਜਿਹੜੀ ਮੈਂ ਫਿਰ ਇੱਕ ਵਾਰ ਤੋਂ ਦੱਸ ਦਵਾਂ ਜਿਹੜਾ ਇਹ ਜਿਹੜੀ ਸ਼ਾਪ ਆ ਇਹੋ ਡੇਲੋ ਰੋਡ ਸਾਹਨੇਵਾਲ ਦੇ ਉੱਪਰ ਇੱਕ ਨਵੀਂ ਹੀ ਗ੍ਰੈਂਡ ਓਪਨਿੰਗ ਹੋਈ ਹੈ ਕਿਉਂਕਿ ਇਹਨਾਂ ਨੇ ਇੱਕ ਬਹੁਤ ਵਧੀਆ ਗ੍ਰੈਂਡ ਓਪਨਿੰਗ ਕੀਤੀ ਹੈ ਕੋਈ ਛਤਲੇ ਹਰ ਪ੍ਰੋਡਕਟ ਮੌਜੂਦ ਹੈ ਹਰ ਪ੍ਰੋਡਕਟ ਦੇ ਤੇ ਜੁਜੇਬਲ ਨੇ ਹਰ ਪ੍ਰੋਡਕਟ ਜਿੱਤੇ ਆ ਕੇ ਖਰੀਦ ਸਕਦੇ ਹੋ ਚਾਹੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇੱਕ ਵਾਰ ਜਰੂਰ ਇਥੇ ਵਿਜ਼ਿਟ ਕਰੋ ਇਸੇ ਤਰ੍ਹਾਂ ਸ ਹੋਰ ਅਪਡੇਟ ਕੇਸ ਕਰਾਂਗੇ ਤਦ ਤੱਕ ਲਈ ਮੈਂ ਦੋ ਇਜਾਜ਼ਤ ਮੰਗਦਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ